ਪੂੰਝ ਲੈਣ ਆਪਣੀ ਨੀ ਇੰਨੇ ਜੋਗੇ ਕਿੱਥੇ ਨੀ, ਵੇਖੂ ਕਿਹੜਾ ਲੈਂਦਾ ਮੁੱਲ ਵਹਿਰ ਜੱਟੀਏ।
ਨਹੀਂ ਹਟਿਆ ਫਿਰ gill madhipuriya, ਛੇੜਾ ਛੇੜ ਹੀ ਲਿਆ ਫਿਰ। Prem Dhillon ਨਾਲ wake up call ਗੀਤ ਰਿਲੀਜ਼ ਕਰਨ ਵਾਲਾ gill madhipuriya ਹੁਣ navaan sandhu ਨੂੰ ਆਪਣੇ ਨਵੇਂ ਗੀਤ godfathers call ਵਿੱਚ ਤਿੱਖੇ ਸ਼ਬਦਾਂ ਨਾਲ reply ਕਰਦਾ ਨਜ਼ਰ ਆਇਆ।
ਲਾਉਂਦੇ ਸਾਲੇ ਐਵੇਂ ਪੇਸ਼ਕਾਰੀ ਜੀ ਕਰਾਈ ਜਾਂਦੇ ਆ।
ਵੀਡੀਓ ਦੇ ਸ਼ੁਰੂਆਤ ਵਿੱਚ ਹੀ gill madhipuriya navaan sandhu ਨੂੰ ਡਿਸ ਕਰ ਦਿੰਦਾ। ਆਜੋ ਦੱਸਦੇ ਹਾਂ ਕਿਵੇਂ। ਕੁਝ ਦਿਨ ਪਹਿਲਾਂ navaan sandhu ਆਪਣੇ ਸੋਸ਼ਲ ਮੀਡੀਆ ਤੇ ਕੁਝ ਪੋਸਟ ਸ਼ੇਅਰ ਕਰਦਾ ਹੈ। ਇਹਨਾਂ ਪੋਸਟਾਂ ਦੇ ਆਖਰ ਵਿੱਚ navaan sandhu ਇੱਕ AI ਦੁਆਰਾ ਬਣਾਈ ਗਈ ਝੋਟੇ ਦੀ ਤਸਵੀਰ ਸ਼ੇਅਰ ਕਰਦਾ ਹੈ। ਉਸ ਤਰ੍ਹਾਂ ਦੀ ਹੀ ਸੇਮ ਇਮੇਜ ਨੂੰ gill madhipuriya ਆਪਣੀ ਵੀਡੀਓ ਵਿੱਚ ਦਿਖਾਉਂਦਾ ਹੈ ਕੁਝ ਇਸ ਤਰ੍ਹਾਂ, ਜੋ ਕਿ ਸਿੱਧੇ ਤਰੀਕੇ ਨਾਲ navaan sandhu ਨੂੰ ਟਾਰਗੇਟ ਕੀਤਾ ਗਿਆ ਹੈ।
ਇਹ ਬੋਲਦੇ ਨੀ ਸਾਲੇ ਲੱਗੀ ਉਂਗਲ ਆ ਬੋਲਦੀ।
navaan sandhu ਵਾਂਗ 18+ ਸ਼ਬਦਾਂ ਦੀ ਵਰਤੋਂ ਕਰਦਾ gill madhipuriya ਇਹ ਵੀ ਕਹਿ ਦਿੰਦਾ।
ਉਹ ਸਾਡੇ ਹੱਥੋਂ ਖੁੱਲੀ ਪੁੱਤ ਸੀਨ ਵੀ ਨਹੀਂ ਵੱਜਣੀ।
ਇੱਥੇ ਸਿੱਧੇ ਸ਼ਬਦਾਂ 'ਚ gill madhipuriya ਇਹ ਵੀ ਕਹਿੰਦਾ ਵੀ ਹੁਣ ਕਾਇਮ ਹੋ ਜਾਓ, ਅਸੀਂ ਮੈਦਾਨ 'ਚ ਆ ਚੁੱਕੇ ਹਾਂ।
ਹੁਣ ਬਿੱਲੀ ਵਗਣੀ ਓ ਰਹਿਣ ਇਹ ਅਵੇਰ ਨੀ।